ਸਰ ਹਾ ਸਾਢੇ ਕਿ 10 ਵਜੇ ਦੇ ਨਾਲ ਕਰੀਬ ਇਹ ਅਸਮਾਨੀ ਬਿਜਲੀ ਪਈ ਆ ਉਹਦੇ ਨਾਲ ਸਾਰੀ ਛੱਡ ਡੇਗ ਗਈ ਆ ਜੀ ਉਹ ਨਾਲ ਸਾਰੀ ਦੋ ਕਨਾਲ 8000 ਟੁੱਟਾ ਹੀ ਗਿਆ ਜੀ ਹਾਂ ਤੇ 25 26 ਲੱਖ ਰੁਪਇਆ ਮੈਂ ਲਾਇਆ ਸੀਗਾ ਹਾਂ ਜਿਹਦੇ ਵਿੱਚ ਸਾਰਾ ਕਰਜ਼ਾ ਹੀ ਗਿਆ ਜੀ ਹਾਂ ਛੱਡੇ ਤੇ ਚੁੱਕ ਕੇ ਲਾਇਆ ਹੀ ਗਿਆ ਹਾਂ ਮੈਂ ਸਰਕਾਰ ਨੂੰ ਆਪਣੇ ਵੀ ਫੀਲ ਕਰਦਾ ਜੀ ਹਾਂ ਤੇ ਉਹ ਵੀ ਤੇ ਮਾਂ ਜੱਬਾਂ ਦਮ ਨੂੰ ਦਿੱਤਾ ਜਾਏ ਮੇਰੇ ਕੋਲੇ ਕੋਕ ਨਹੀਂ ਰਹੇਗਾ ਜੀ ਮੇਰੀ ਸਾਰੀ ਛੱਡ ਦੇ ਗਈ ਹੈ ਜੀ ਇਹ ਸਾਰ 11:30 ਵਜੇ ਨਾਲ ਅੱਛਾ ਜਾਨੀ ਮਲਦੀਨ ਕੋਲ 8500 ਬੱਚਾ ਪਾਇਆ ਵੀ ਬਾਹਾਂ 40 50 ਬੱਚੇ ਬਚੇ ਨੇ ਸਾਰੇ ਮਰ ਗਏ ਨੇ ਸਾਰੀ ਛੱਡ ਹੀ ਡੇਗੀ ਸਰਪਾ ਇਨਕ ਥਾਂ ਖੋਤਾ ਜਾ ਜੀ ਸਾਰੀਆਂ ਟੀਨਾ ਟੁੱਟ ਗਈਆਂ ਸਾਰਾ ਨਕਾਨ ਹੋ ਗਿਆ ਇਹਨਾਂ ਦਾ ਕਾਰੋਬਾਰ ਹੈ ਜੀ ਕਰਜ਼ਾ ਚੁੱਕ ਕੇ ਸਾੜੀ ਨਕ ਕੀਤਾ ਹੀਗਾ ਹਾਂ ਬੰਦਾ ਜੀ ਸਰ 2 ਸਾਲ ਹੋ ਗਏ ਕਾਰੋਬਾਰ ਕਰਦੇ ਆ ਹਾਂ ਹਾਂਜੀ ਕਰਦਾ ਚੋਕੇ ਹਾਂ ਉਹ ਵੀ ਸਰ ਹਜੇ ਤੱਕ ਦਾ ਨਥਾ ਨਹੀਂ ਹਾਂ ਜਿਹੜਾ ਵਿਆਜ ਹੀ ਜਾਂਦਾ ਸਰਕਾਰ ਨੂੰ ਐਨ ਆਰ ਆਈ ਵੀਰ ਹੋ ਗਏ ਫਾਸਾ ਡਾਲਾ ਗਏ ਸਸਤਾਉਂ ਉਹ ਨਹੀਂ ਆ ਜਿੰਨੇ ਹੋਰ ਨੇ ਜਿਨ੍ਹਾਂ ਨੇ ਹਰਾਂ ਕਿ ਸੇਵਾ ਕੀਤੀ ਹਾਂ ਹਾਂ ਜਰੂਰ ਕਰ ਸਰਪੰਚ ਹੋਰ ਕੋਟ ਕਰ ਦੇਵੋ ਤੇ ਸਰ ਮੈਂ ਆ ਮਦਰ ਆ ਫਾਦਰ ਆ ਬ੍ਰਦਰ ਆ ਦੀਆਂ ਦੋ ਬੇਟੀਆਂ ਇੱਕ ਬੇਟਾ ਹੈ ਹਾਂ ਇਹਦਾ 6 ਮਹੀਨੇ 6 ਮਹੀਨੇ ਵਿਆਜ ਜਾਂਦਾ ਹੈ ਹਾਂ ਕਿੱਥੇ ਜਾਂਦੀ ਹੈ ਕਿੱਥੇ ਜਾਂਦੀ ਹੈ ਇਹਦੀ 6 ਮਹੀਨੇ 6 ਮਹੀਨੇ ਚੋਂਦੀ ਆ ਕਿੱਥੇ ਜਾਂਦੀ ਹੈ ਜੰਤਾ ਦਾ ਵੀ ਹਾਂ ਜੀ ਉਹਨੇ ਕੰਮ ਸ਼ੁਰੂ ਕੀਤਾ ਸੀ ਗੱਲ ਲੱਜਾ ਚੁੱਕ ਕੇ ਆਪਣਾ ਕਾਰੋਬਾਰ ਬੇਜ਼ਗਾਰ ਹੈਗੀ ਆ ਜੀ ਨੌਕਰੀ ਅਗਦੇ ਮਿਲਦੀਆਂ ਨਹੀਂ ਸਰਕਾਰਾਂ ਦਿੰਦੀਆਂ ਨਹੀਂ ਆਪਣਾ ਕਾਰੋਬਾਰ ਖੋਲਿਆ ਇਹ ਮੁੰਡੇ ਨੇ ਕੰਮ ਕਰਦਾ ਸੀ ਸੋਨਾ ਵਧਾਤੀਆਂ ਸਮਾਨੀ ਬਿਜਲੀ ਪੈਣ ਕਰਕੇ ਹਾਂ ਸਾਰਾ ਉਹਦਾ ਢਹਾ ਢੇਰੀ ਹੋ ਗਿਆ ਜੀ ਬਹੁਤ ਜ਼ਿਆਦਾ ਨੁਕਸਾਨ ਆ ਮੁੰਡੇ ਦਾ ਇਹ ਅੱਜ ਦੀ ਪੀੜਾ ਸਰਕਾਰਾਂ ਨੂੰ ਐਮਰਜੀ ਦੀਆਂ ਸੰਸਥਾਵਾਂ ਜਿੰਨੀਆਂ ਵੀ ਹੈਗੀਆਂ ਨੇ ਜਿਹੜੇ ਮਦਦ ਕਰਦੇ ਨੇ ਲੋਕਾਂ ਦੀ ਉਹਨਾਂ ਨੂੰ ਪੀੜਾ ਦੀ ਮੁੰਡੇ ਦਾ ਸਾਥ ਦਿੱਤਾ ਜਾਵੇ ਬਹੁਤ ਜ਼ਿਆਦਾ ਨੁਕਸਾਨ ਆ ਤੁਹਾਡੇ ਸਾਹਮਣੇ ਦੇਖੋ ਰਿਹਾ ਗੁਦਨੀਆ 300 ਰੁਪਏ ਨੌ ਦਿਨ ਦਾ ਚੋਤਾ ਜਿਹੜਾ ਹੋਇਆ ਜੀ ਸਾਰਾ ਮਰ ਗਿਆ ਜੀ ਬਹੁਤ ਜ਼ਿਆਦਾ ਗਰੀਬਾਂ ਦਾ ੱਟਕਾ ਹੋਇਆ ਤੇ ਅਪੀਲ ਆ ਸਾਰੀਆਂ ਸਰਕਾਰਾਂ ਨੂੰ ਸੰਸਥਾਵਾਂ ਨੂੰ ਇਹ ਬੇਨਤੀ ਆ ਮੁੰਡੇ ਦਾ ਸਾਥ ਦਿਓ ਜੇ ਮੁੰਡਾ ਹੁਣ ਕੰਮ ਕਰਨ ਲੱਗਾ ਆ ਉਹਨੂੰ ਕੁਦਰਤੀ ਆਸਥ ਪੈ ਗਈ ਆ ਕੀ ਦਾ ਨੁਕਸਾਨ ਬਹੁਤ ਜ਼ਿਆਦਾ ਹੈ ਹੁੰਦਾ ਜੀ ਰਾਤ ਤਾਈਂ ਰੋਈ ਜਾ ਰਿਹਾ ਜੀ ਕਿੰਨ ਹੌਸਲਾ ਦੇ ਦੇ ਆ ਕਿਸਾਨ ਤੇ ਪਹਿਲਾਂ ਹੀ ਮੜਿਆ ਜੀ ਨਾ ਫਸਲਾਂ ਸੁਵਾਦੀਆਂ ਹੋ ਰੇ ਨਾ ਕਿਤੇ ਰੇਟ ਮਿਲ ਰਿਹਾ ਜੀ ਜੇ ਕੋਈ ਕੰਮ ਕਰਦਾ ਹੈ ਉੱਠ ਕੇ ਉਹਨੂੰ ਇਦਾਂ ਕੁਦਰਤੀ ਆਫਤ ਪੈ ਜਾਂਦੀ ਹੈ ਜੀ ਤੇ ਸਾਡੀ ਸਾਰੇ ਧਾਨੀ ਸੱਜਣਾਂ ਨੂੰ ਫੀਲ ਆ ਇਹਦਾ ਕਾਊਂਟਰ ਨੰਬਰ ਇਹਦਾ ਫੋਨ ਨੰਬਰ ਕਿਤੇ ਚਲਾ ਦਿੰਨੇ ਆ ਜੀ ਜੇ ਕੋਈ ਧਾਨੀ ਸੱਜਣ ਮਦਦ ਕਰਨਾ ਚਾਹਵੇ ਤੇ ਜ਼ਰੂਰ ਮਦਦ ਕਰੇਗੇ ਮੁੰਡੇ ਦਾ